ਹਾਂ ਹਾਂ, ਓਏ ਹੋ ਗਿਆ ਯਾਰ।
ਇਹ ਨਾ ਲਿਖਾਈ ਇਹ ਕਰਾਊਗਾ ਤੇ
ਹਾਂ ਯਾਰ, ਇਹ ਕੰਮ ਨਾ ਕਰੋ ਫਿਰ, ਜਿਹੜੀ ਗੱਲ ਹੋਈ ਹੈ।
ਪੰਤਾ ਨਾ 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 ਤੂੰ ਇਹਨੂੰ ਪੰਤਾ ਨਾ ਨਾ
ਨਾ ਨਾ, ਚੱਲ ਤੂੰ ਆਪਦੀ ਆਪਦੀ ਕਰ ਦੇ ਨਹਿਰੂ ਲਿਖਾਈ ਬਾਈ, ਫਿਰ ਇਹ ਗੱਲ ਨਹੀਂ ਕਿ ਫਿਰ ਤੂੰ ਆਪ ਹੀ ਮੰਨਿਆ ਕਰ ਯਾਰ।
ਉਹ ਮਲਕੀਤ ਮੰਨਿਆ ਕਰ।
ਬਸ ਠੀਕ ਹੈ ਨਹਿਰੂ, ਆਪਦੀ ਆਪਦੀ ਲਿਖਾਈ ਹੋ ਗਈ।
ਲੈ ਵੀ ਹੁਣ ਬਾਈ ਪਰਵਿੰਦਰ ਕਿਵੇਂ, ਪਰਵਿੰਦਰ ਕਿਵੇਂ ਕਰਾਤੀ?
ਪੰਜਾਹ ਦਾ ਰੱਖ ਲਾ।
ਨਹੀਂ ਨਹੀਂ ਦੇ
ਪੰਤਾਲੀ ਸੌ ਹੀ ਲਿਖਾਈ ਆਪੋ ਆਪਣੀ।
ਹਾਂ, ਹਫਤੇ ਨੂੰ ਦੇਊਗਾ ਪੈਸੇ।
ਠੀਕ ਆ। ਹਾਂ, ਪੈਸੇ ਹਫਤੇ ਨੂੰ ਬਾਈ ਮਲਕੀਤ ਮਿਲਣਗੇ। ਹਾਂ, ਨਹੀਂ ਨਹੀਂ ਆ ਹਫਤੇ ਨੂੰ ਮਿਲਣਗੇ।
ਐ ਬੱਲੇ ਆ ਤੇਰੇ।
ਲੈ ਵੀ ਆਹ ਪੱਠ ਦਵਾਈ ਆ ਬਾਈ ਨੂੰ ਆਪਾਂ ਸੁਖਣੇ ਵਾਲੇ ਨੂੰ, ਤੇ ਹਫਤੇ ਨੂੰ ਪੈਸੇ ਦੇਣੇ ਆ। ਖੰਡ ਮਿਸ਼ਰੀ ਨੇ ਪੱਠ ਲੈ ਲਈ ਆ। ਆਹ ਚੱਕ ਲਾ ਚੱਕ ਲਾ ਚੱਕ ਲਾ। ਬਾਈ ਜਗਦੀਪ ਕਿਵੇਂ ਕਰਾਤਾ ਸੌਦਾ ਇਹ ਦੱਸ ਬਾਈ?
ਬਿਆਲੀ ਸੌ ਦੀ ਲਈ ਹੈ ਬਾਈ।
ਬਿਆਲੀ ਸੌ ਚ ਲਿਖਾਈ ਆਪੋ ਆਪਣੀ।
ਬਈ ਕਿਹੜੇ ਬੰਦੇ ਤੋਂ ਆ?
ਕਰਦੇ ਆ ਗੱਲ ਉਹਦੇ।
ਆ ਕਿੱਥੇ ਤੁਹਾਡੇ ਤੋਂ ਲਈ ਆ ਗਈ।
ਲੈ ਵੀ ਆਹ ਬਾਈ ਤੋਂ ਪੱਠ ਲਈ। ਬਾਈ ਜੀ ਪਿੰਡ ਕਿਹੜਾ ਸੀ ਆਪਣਾ? ਗਿੱਦੜਬਾਹਾ ਤੋਂ ਆਏ ਸੀਗੇ। ਠੀਕ ਆ। ਲੈ ਵੀ ਬਾਈ ਗਿੱਦੜਬਾਹਾ ਤੋਂ ਆਏ ਸੀਗੇ ਤੇ ਸੇਵਕ ਮੜਾਕ ਨਾਲ ਸੌਦਾ ਹੋਇਆ ਬਿਆਲੀ ਸੌ ਦੇ ਵਿੱਚ, ਲਿਖਾਈ ਆਪੋ ਆਪਣੀ, ਲਿਖਾਈ ਆਪੋ ਆਪਣੀ। ਪੈਸੇ ਦੇ ਦੇ ਬਾਈ। ਠੀਕ ਆ ਬਾਈ। ਲੈ ਵੀ ਆਹ ਪੱਠ ਆ, ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ ਸੌਦਾ ਹੋਇਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹਰ ਸੋਮਵਾਰ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਲੱਗਦੀ। ਦੋਸਤੋ ਹੁਣ ਬੋਲੀ ਸ਼ੁਰੂ ਹੋ ਗਈ ਆ ਪੱਠ ਦੇ ਬੱਕਰੇ ਦੀ। ਕੀ ਮੁੱਲ ਆ ਤਾਂ ਬਾਈ? ਪੱਚੀ ਸੌ ਰੁਪਈਆ ਬਾਈ ਰਾਜੂ ਦਾ, ਛੱਬੀ ਸੌ ਨਹਿਰੂ ਦਾ, ਰਾਜੀ ਦਾ ਸਤਾਈ ਸੌ,
ਬੋਲੋ ਬੋਲੋ ਬੋਲੋ।
ਪੈਂਤੀ ਸੌ,
ਨਹਿਰੂ ਕਿੱਧਰ ਗਿਆ?
ਛੱਤੀ ਸੌ, ਅਠੱਤੀ ਸੌ,
ਅਠੱਤੀ ਸੌ, ਚਾਰ ਹਜ਼ਾਰ ਸੁੱਖੇ ਦਾ ਜੀ।
ਚਾਰ ਹਜ਼ਾਰ,
ਆ ਜਾਓ ਬਈ, ਆ ਜਾਓ ਇੱਧਰ ਬੋਲੀ ਤੇ ਵੀਰੇ।
ਇਕਤਾਲੀ ਸੌ, ਬਿਆਲੀ ਸੌ ਸੁੱਖੇ ਦਾ ਜੀ। ਇੱਕ ਪਾਠਾ।
ਇੱਕ ਪੱਠ ਇੱਕ ਬੱਕਰਾ,
ਤਰਤਾਲੀ ਸੌ ਕਰ।
ਤਰਤਾਲੀ ਸੌ, ਚੁਤਾਲੀ ਸੌ, ਪੰਤਾਲੀ ਸੌ, ਛਿਆਲੀ ਸੌ,
ਛਿਆਲੀ ਸੌ,
ਛਿਆਲੀ ਸੌ, ਬਹੁਤ ਫੱਲਿਆ ਜੇ ਕੰਮ। ਸੰਤਾਲੀ ਸੌ।
ਇਹ ਰਾਜੀ ਹਟਦੇ ਯਾਰ, ਲੈ ਸੌ ਹੋਰ ਪਾ ਦੇ ਕਹਿੰਦਾ, ਲੈ ਸੰਤਾਲੀ ਸੌ ਹੋ ਗਿਆ।
ਸੰਤਾਲੀ ਸੌ, ਅਠਤਾਲੀ ਸੌ।
ਅਠਤਾਲੀ ਸੌ, ਅਠਤਾਲੀ ਸੌ,
ਪੈਸੇ ਲੱਗੀ ਜਾਂਦੇ ਬਾਈ।
ਹਾਂ, ਪੈਸੇ ਲੱਗੀ ਜਾਂਦੇ ਆ।
ਅਠਤਾਲੀ ਸੌ। ਕਿਸੇ ਦਾ ਹੀ ਹੋਇਆ, ਕਿਸੇ ਦਾ ਹੀ ਹੋਇਆ।
ਉਹ ਸੁੱਖੇ ਦਾ।
ਚੱਲ ਰਾਜ,
ਮੈਨੂੰ ਘਾਟਾ ਪਾ ਕੇ
ਘਾਟੇ ਨਹੀਂ ਪਾਉਂਦੇ, ਘਾਟਾ ਆਪਾਂ ਬੈਠੇ, ਇਹ ਮੈਂ ਬੈਠਾ ਘਾਟਾ ਪਾ ਗਿਆ, ਆਪਣੀ ਗਾਰੰਟੀ ਹੈ।
ਕੋਈ ਨਹੀਂ, ਕੁਛ ਨਹੀਂ। ਆ ਜਾ।
ਗਾਰੰਟੀ ਤਾਂ ਬੁੜੀ ਵੀ ਦਿੰਦੀ।
ਕਿੰਨੇ ਲੈ ਲੈ ਬਿੱਲੂ ਨੇ ਲੈ ਲਿਆ।
ਬੋਲੋ ਬਾਈ, ਬੋਲੋ ਸੂਰਮਿਓ। ਅਠਤਾਲੀ ਸੌ ਲੱਗਿਆ ਬਾਈ। ਉਹ ਕਰ ਦਈਏ ਬਾਈ ਇੱਕ ਦੋ ਤਿੰਨ ਪ੍ਰਧਾਨ।
ਕਰੋ ਜੀ, ਕਰੋ।
ਹੈਂ, ਆ ਲੈ ਸੁੱਖੇ।
ਹੋ ਗਏ।
ਮਸਾ ਖੜਾ ਛੜਾਇਆ ਉਹਨੇ।
ਲੈ ਵੀ ਅਠਤਾਲੀ ਸੌ ਦੇ ਦੇਤੇ।
ਕੋਈ ਨਹੀਂ, ਕਰ ਲੈ ਸੌਦਾ, ਦੇ ਦਾਂਗੇ।
ਲੈ ਵੀ ਅਠਤਾਲੀ ਸੌ ਚ ਦੇਤੇ ਪੱਠ ਤੇ ਬੱਕਰਾ ਸੇਵਕ ਮੜਾਕ ਨੇ ਸੁੱਖੇ ਨੂੰ ਧੂੜਕੋਟ ਵਾਲੇ ਨੂੰ। ਬਾਈ ਬੱਕਰੇ ਦਾ ਦੱਸ ਦੀ ਕਿਵੇਂ ਸੌਦਾ ਕੀਤਾ?
ਤਿੰਨ ਹਜ਼ਾਰ।
ਲਿਖਾਈ ਦਾ
ਆਓ ਦੋ, ਆਓ ਦੋ।
ਕਿਹਨੇ ਬੱਕਰਾ ਲਿਆ?
ਬਿੱਲੂ ਬਾਬੇ ਗਾਨੀ ਵਾਲੇ ਨੇ।
ਬਿੱਲੂ ਨੇ। ਬਿੱਲੂ ਨੇ ਲਿਆ। ਕੀ ਤੋਂ ਲਿਆ? ਤੁਹਾਡੇ ਤੋਂ ਲਿਆ।
ਜੀਤੇ ਜੱਸੀ ਵਾਲੇ।
ਕਿੱਥੇ ਆ ਬੱਕਰਾ ਬਈ, ਕਿੱਥੇ ਖੜਾ?
ਉਹ ਖੜਾ ਨਿੱਕਾ ਘੋਨਾ ਆ।
ਲੈ ਵੀ ਦੋਸਤੋ, ਆਹ ਬੱਕਰੇ ਦਾ ਸੌਦਾ ਹੋਇਆ ਕੋਨੇ ਦਾ, ਤੁਸੀਂ ਦੇਖ ਸਕਦੇ ਹੋ, ਬਿੱਲੂ ਨੇ ਲਿਆ।
ਪਾਲਾ ਦੂਜੀ ਦਾ ਮਰਜ਼ੀ ਪਾਲਾ ਛੰਮੇ।